ਹਾੜ੍ਹੀਆਂ ਦੇ ਹਾਣੀਓ ਵੇ, ਸਾਉਣੀਆਂ ਦੇ ਸਾਥੀਓ ਵੇ, ਕਰ ਲਵੋ ਦਾਤੀਆਂ ਤਿਆਰ। ਚੁੱਕੋ ਵੇ ਹਥੌੜਿਆਂ ਨੂੰ, ਤੋੜੋ ਹਿੱਕ ਪੱਥਰਾਂ ਦੀ, ਅੱਜ ਸਾਨੂੰ ਲੋੜੀਂਦੇ ਅੰਗਾਰ। ਕਿਹੜੀ ਗੱਲੋਂ ਕਣਕਾਂ ਦੇ ਸੋਨ ਰੰਗੇ ਲਹਿੰਗਿਆਂ ਤੇ ਕਾਲੀ ਕਾਂਗਿਆਰੀਆਂ ਦੀ ਲੀਰ, ਕੁੰਗੀਆਂ ਤੇ ਕੀੜਿਆਂ ਦੀ ਬਿੰਨ ਦੇਣ ਹਿੱਕੇ ਅੱਜ, ਬੱਲੀਆਂ ਦੇ ਤਿੱਖੜੇ ਕਸੀਰ। ਆਇਆ ਜੁੱਗ ਚੇਤਨਾ ਦਾ, ਬੋਲਾਂ ਦੀ ਬਿਠਾਓ ਰਾਖੀ, ਵਿਹਲੜਾਂ ਦਾ ਕਾਹਦਾ ਇਤਬਾਰ। ਚੁੱਕੋ ਵੇ ਹਥੌੜਿਆਂ ਨੂੰ, ਤੋੜੋ ਹਿੱਕ ਪੱਥਰਾਂ ਦੀ, ਅੱਜ ਸਾਨੂੰ ਲੋੜੀਂਦੇ ਅੰਗਾਰ। ਵਿਦਾ ਕਰੋ ਹੱਕਾਂ ਦੀਆਂ ਵੰਡ ਕੇ ਮਜ਼ੂਰੀਆਂ ਵੇ, ਆਈ ਏ ਮਜ਼ੂਰਨਾਂ ਦੀ ਕਾਂਗ। ਸਾਡਿਆਂ ਦਿਲਾਂ ਦੇ ਕੋਲੋਂ ਜਰੀ ਨਹੀਂਓ ਜਾਂਦੀ ਵੇ ਓ ਭੁੱਖਾਂ ਅਤੇ ਹੌਕਿਆਂ ਦੀ ਸਾਂਗ। ਝੋਲੀਆਂ ਨਾ ਅੱਡੋ ਵੇ ਓ ਰਿਸ਼ੀਆਂ ਦੇ ਮੂਹਰੇ ਜਾ ਕੇ, ਹਾਸੇ ਨਹੀਂਓ ਮਿਲਦੇ ਉਧਾਰ। ਚੁੱਕੋ ਵੇ ਹਥੌੜਿਆਂ ਨੂੰ, ਤੋੜੋ ਹਿੱਕ ਪੱਥਰਾਂ ਦੀ, ਅੱਜ ਸਾਨੂੰ ਲੋੜੀਂਦੇ ਅੰਗਾਰ। ਕਿਰਤਾਂ ਦੇ ਬੋਲ ਦਾ ਜੇ ਟੁੱਟ ਜੇ ਹਰਾਸ ਜੱਗ, ਕੀਹਦੇ ਸਿਰ ਥੰਮਿਆ ਰਹੇ। ਮਰੇ ਹੋਏ ਚੰਨ ਤੋਂ ਜੇ ਚਾਨਣੀ ਮੰਗਣ ਜਾਈਏ, ਕਿਹੜਾ ਸਾਨੂੰ ਚੰਗਿਆਂ ਕਹੇ। ਆਓ ਨਵੇਂ ਸੂਰਜਾਂ ਨੂੰ ਚੱਲ ਕੇ ਵਿਖਾਈਏ, ਹੋਇਆ ਕਿਵੇਂ ਸਾਡੀ ਧੁੱਪ ਉੱਤੇ ਵਾਰ। ਚੁੱਕੋ ਵੇ ਹਥੌੜਿਆਂ ਨੂੰ, ਤੋੜੋ ਹਿੱਕ ਪੱਥਰਾਂ ਦੀ, ਅੱਜ ਸਾਨੂੰ ਲੋੜੀਂਦੇ ਅੰਗਾਰ, ਅੱਜ ਸਾਨੂੰ ਲੋੜੀਂਦੇ ਅੰਗਾਰ।